ਕੇਂਦਰ ਸਰਕਾਰ ਵੱਲੋਂ ਪੰਜਾਬ ਦੇ ਕਿਸਾਨਾਂ ਨਾਲ ਕੀਤੀਆਂ ਜਾ ਰਹੀਆਂ ਵਧੀਕੀਆਂ ਦੇ ਵਿਰੁੱਧ ਦਾਣਾ ਮੰਡੀ ਸੁਲਤਾਨਪੁਰ ਲੋਧੀ ਵਿਖੇ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਦੇ ਵੱਲੋਂ ਜ਼ਿਲ੍ਹਾ ਪ੍ਰਧਾਨ ਸੁਖਜੀਤ ਸਿੰਘ ਬੱਗਾ ਦੀ ਅਗਵਾਈ ਦੇ ਹੇਠ ਮੋਦੀ ਸਰਕਾਰ ਦਾ ਪੁਤਲਾ ਫੂਕ ਕੇ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਸੂਬਾ ਆਗੂ ਸਾਹਿਬ ਸਿੰਘ ਨੇ ਦੱਸਿਆ ਕਿ ਭਾਰਤ ਸਰਕਾਰ ਦੇ ਵਤੀਰੇ ਦੇ ਵਿਰੁੱਧ ਅੱਜ ਪੂਰੇ ਦੇਸ਼ ਦੇ ਅੰਦਰ ਪੁਤਲੇ ਸਾੜੇ ਜਾ ਰਹੇ ਨੇ। ਉਹਨਾਂ ਕਿਹਾ ਕਿ ਜਦੋਂ ਤੱਕ ਸਰਕਾਰ ਉਹਨਾਂ ਦੀਆਂ ਮੰਗਾਂ ਮੰਨ ਨਹੀਂ ਲੈਂਦੀ, ਉਹਨਾਂ ਦਾ ਸੰਘਰਸ਼ ਲਗਾਤਾਰ ਜਾਰੀ ਰਹੇਗਾ। ਉਹਨਾਂ ਨੇ ਕਿਹਾ ਕਿ ਸਰਕਾਰ ਐਮਐਸਪੀ ਦੀ ਗਾਰੰਟੀ ਦੇਣ ਦਾ ਵਾਅਦਾ ਕਰਕੇ ਇਸ ਤੋਂ ਭੱਜ ਰਹੀ ਹੈ। ਇਸ ਮੌਕੇ ਜ਼ਿਲ੍ਹਾ ਪ੍ਰਧਾਨ ਸੁਖਜੀਤ ਸਿੰਘ ਬੱਗਾ ਨੇ ਕਿਹਾ ਕਿ ਮੋਦੀ ਸਰਕਾਰ ਤੋਂ ਆਪਣੇ ਹੱਕ ਲੈ ਕੇ ਹੀ ਪਿੱਛੇ ਹਟਾਂਗੇ।
ਮੈਂ ਕਿਸਾਨ ਸੰਘਰਸ਼ ਕਮੇਟੀ ਕਪੂਰਥਲਾ ਜ਼ਿਲ੍ਹਾ ਪ੍ਰਧਾਨ ਸੁਖਜੀਤ ਸਿੰਘ ਬੱਗਾ ਭਾਰਤ ਸਰਕਾਰ ਦਾ ਵਿਰੋਧ ਕਰਦਾ ਹਾਂ, ਜੋ ਇਹ ਜ਼ਿਮੀਂਦਾਰਾਂ ਨਾਲ ਧੱਕੇ ਕਰਦੇ ਆ, ਮ- ਜੋ ਮਜ਼ਦੂਰਾਂ ਨਾਲ ਧੱਕੇ ਕਰਦੇ ਆ, ਜੋ ਇਹਨਾਂ ਨੇ ਬਾਰਡਰਾਂ ਤੇ ਕੀਤਾ, ਬਾਰਡਰਾਂ ਤੇ ਗੋਲੀਆਂ ਚਲਾਈਆਂ ਔਰ ਸਾਡਾ ਇੱਕ ਸਾਡਾ ਇੱਕ ਕਿਸਾਨ ਨੂੰ ਉੱਥੇ ਸ਼ਹੀਦ ਕਰ ਦਿੱਤਾ। ਅਸੀਂ ਇਸ ਗੱਲ ਦਾ ਵਿਰੋਧ ਕਰਦੇ ਹਾਂ। ਜੇ ਬਾਜ ਨਾ ਆਏ ਤਾਂ ਅਸੀਂ ਸੰਘਰਸ਼ ਹੋਰ ਤੇਜ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸਾਨ ਭਰਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ, ਜ਼ਿਲ੍ਹਾ ਪ੍ਰਧਾਨ ਜਲੰਧਰ ਰਣਜੀਤ ਸਿੰਘ ਅਲੀਵਾਲ। ਅਸੀਂ ਅੱਜ ਜਿਹੜਾ ਪੂਰੇ ਭਾਰਤ ਦੇ ਵਿੱਚ ਐਸਡੀਐਮ ਦਫ਼ਤਰਾਂ ਤੇ, ਡੀਸੀ ਦਫ਼ਤਰਾਂ ਤੇ ਔਰ ਤਹਿਸੀਲ ਦਾ ਪੱਧਰ ਤੇ ਅੱਜ ਜਿਹੜੇ ਪੂਰੇ ਭਾਰਤ ਵਿੱਚ ਸੱਦਾ ਪੱਤਾ ਦਿੱਤਾ ਦਿੱਤਾ ਸੀ ਕਿ ਇਹ ਜਿਹੜੇ ਆ ਪੁਤਲੇ ਫੂਕੇ ਜਾਣਗੇ, ਪਰ ਪੁਤਲੇ ਫੂਕਣ ਦਾ ਕਾਰਨ ਅੱਜ ਇਹ ਬਣਿਆ ਕਿ ਇਹਨਾਂ ਨੇ ਜਿਹੜੇ ਖਨੌਰੀ ਬਾਰਡਰ ਤੇ ਲਾ ਲਓ, ਸ਼ੰਭੂ ਬਾਰਡਰ ਤੇ ਲਾ ਲਓ, ਚਾਹੇ ਹੋਰ ਵੀ ਤਿੰਨਾਂ ਚੌਂ ਬਾਰਡਰਾਂ ਤੇ ਕਿਸਾਨ ਬੈਠੇ ਸੀ, ਕਿ ਇਹਨਾਂ ਨੇ ਉਹਨਾਂ ਤੇ ਜਿਹੜੀ ਅਥਰੂ ਗੈਸ ਪਾ ਕੇ, ਅਥਰੂ ਗੈਸ ਦਾ ਗੋਲਿਆਂ ਨਾਲ ਔਰ ਪਲਾਸਟਿਕ ਦੀਆਂ ਗੋਲੀਆਂ ਨਾਲ ਔਰ ਓਰੀਜਨਲ ਗੋਲੀਆਂ ਨਾਲ ਹਮਲਾ ਕੀਤਾ ਇੱਕੀ ਤਰੀਕ ਨੂੰ। ਤੇ ਪਰ ਅਸੀਂ ਇਹਨਾਂ ਨੂੰ ਇਹ ਗੱਲ ਕਹਿਣੀ ਚਾਹੁੰਦੇ ਹਾਂ ਵੀ ਕੋਈ ਇਹ ਦੂਸਰੇ ਦੇਸ਼ ਦੇ ਤੇ ਲੋਕ ਹੈ ਨਹੀਂ ਸੀ, ਦੂਸਰੇ ਦੇਸ਼ ਦੇ ਜਾਂ ਕਿਸਾਨ ਹੈ ਨਹੀਂ ਸੀ। ਇਹਨਾਂ ਨੇ ਜਿਹੜਾ ਉਹਨਾਂ ਤੇ ਇਸ ਤਰ੍ਹਾਂ ਹੱਲਾ ਬੋਲਿਆ ਵੀ ਇਹ ਪਤਾ ਨਹੀਂ ਸਾਡੀ ਦਿੱਲੀ ਇਹਨਾਂ ਨੇ ਖਰਿਆ ਚੱਕ ਕੇ ਲੈ ਆਉਣੀ ਆ। ਅਸੀਂ ਤਾਂ ਆਪਦੀਆਂ ਮੰਗਾਂ ਮੰਗਣ ਮਨਾਉਣ ਵਾਸਤੇ, ਜਿਹੜੀਆਂ ਇਹਨਾਂ ਨੇ ਪਹਿਲਾਂ ਸੰਯੁਕਤ ਮੋਰਚੇ ਦੇ ਵੇਲੇ ਮੰਨੀਆਂ ਸੀ, ਉਹਨਾਂ ਨੂੰ ਚੇ- ਚੇਤੇ ਕਰਾਉਣ ਵਾਸਤੇ ਜਿਹੜੇ ਕਿਸਾਨ ਦਿੱਲੀ ਚੱਲੇ ਸੀ। ਪਰ ਇਹਨਾਂ ਤੇ ਜਦੋਂ ਉਹਨਾਂ ਨੇ ਤਸ਼ੱਦਦ ਕੀਤਾ, ਉਹਨਾਂ ਨੂੰ ਅੱਜ ਦੀ ਡੇਟ ਦੇ ਵਿੱਚ ਜਿਹੜੇ ਪੰਜ ਛੇ ਇਹਨਾਂ ਦੇ ਵੱਡੇ ਅਫਸਰ ਵਾ, ਉਹਨਾਂ ਨੂੰ ਰਾਸ਼ਟਰੀ ਅਵਾਰਡ ਦੇਣ ਵਾਸਤੇ ਇਹਨਾਂ ਨੇ ਕੋਈ ਨਾਮਜ਼ਦ ਨਾਮ ਸਾਹਮਣੇ ਲਿਆਂਦੇ ਆ। ਪਰ ਪਹਿਲਾਂ ਜਦੋਂ ਇਹਨਾਂ ਕੋਲ ਮੰਗ ਅਸੀਂ ਕਰਦੇ ਵੀ ਜਿਨ੍ਹਾਂ ਨੇ ਇੰਨਾ ਤਸ਼ੱਦਦ ਕੀਤਾ ਉਹਨਾਂ ਤੇ ਤੁਸੀਂ ਬਣਦੀ ਕਾਰਵਾਈ ਕਰੋ, ਉਦੋਂ ਕਹਿ ਰਹੇ ਸੀ ਸਾਨੂੰ ਬੰਦੇ ਪਤਾ ਨਹੀਂ ਲੱਗਣ ਦਿਆ। ਅੱਜ ਅਸੀਂ ਤੁਹਾਡੇ ਮਾਧਿਅਮ ਰਾਹੀਂ ਪੰਜਾਬ ਸਰਕਾਰ ਨੂੰ ਇਹ ਗੱਲ ਕਹਿਣੀ ਚਾਹੁੰਦੇ ਆ ਵੀ ਹੁਣ ਉਹਨਾਂ ਦੇ ਨਾਮ ਸਾਹਮਣੇ ਆ ਚੁੱਕੇ ਆ।
ਜਿਨ੍ਹਾਂ ਦੇ ਕਹਿਣ ਤੇ ਗੋਲੀ ਚਲਾਈ, ਉਹ ਬੰਦਾ ਵੀ ਇਹਨਾਂ ਨੂੰ ਲੱਭ ਜਾਣਾ ਵਾ ਜਿਹਨੇ ਗੋਲੀ ਚਲਾਈ ਆ, ਚਾਹੇ ਉਹ ਆਰਐਸਐਸ ਦਾ ਬੰਦਾ ਹੋਵੇ, ਚਾਹੇ ਕੋਈ ਸ਼ਰਾਰਤੀ ਬੰਦਾ ਹੋਵੇ, ਚਾਹੇ ਉਹ ਪੁਲਿਸ ਵਾਲਾ ਹੋਵੇ। ਇਸ ਕਰਕੇ ਅਸੀਂ ਅੱਜ ਮਾਨ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਉਹਨਾਂ ਤੇ ਬਣਦੀ ਕਾਰਵਾਈ ਜਿਹੜੀ ਕੀਤੀ ਜਾਵੇ। ਜੇ ਇਹਨਾਂ ਨੇ ਨਾ ਕੀਤੀ, ਆ ਜਿਹੜੇ ਰਾਸ਼ਟਰੀ ਅਵਾਰਡ ਉਹਨਾਂ ਨੂੰ ਅਵਾਰਡ ਦੇਣ ਲੱਗੇ ਆ, ਜੇ ਇਹਨਾਂ ਨੂੰ ਕੈਂਸਲ ਨਾ ਕੀਤਾ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਔਰ ਮਜ਼ਦੂਰ ਕਿਸਾਨ ਮੋਰਚਾ ਇਹਨਾਂ ਨਾਲੋਂ ਹੋਰ ਵੀ ਤਿੱਖਾ ਸੰਘਰਸ਼ ਪੂਰੇ ਭਾਰਤ ਵਿੱਚ ਸ਼ੁਰੂ ਕਰੂਗਾ। ਇੰਨੀਆਂ ਬੇਨਤੀਆਂ ਨਾਲ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭਾਜੀ, ਕੀ ਨਾਮ ਆ ਤੇ ਕੀ ਮੁੱਖ ਮਸਲਾ ਅੱਜ ਦਾ?
ਮੈਂ ਜੀ ਸਾਹਿਬ ਸਿੰਘ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਸੂਬਾ ਵਿੱਤ ਸਕੱਤਰ। ਸਾਡਾ ਜੀ ਜਿਹੜੀ ਭਾਰਤ ਸਰਕਾਰ ਹੈ, ਇਹਦਾ ਵਤੀਰਾ ਬਹੁਤ ਗਲਤ ਆ। ਅੱਜ ਜ਼ਿਲ੍ਹਾ ਕਪੂਰਥਲੇ ਦੇ ਵਿੱਚ ਪੁਤਲਾ ਸਾੜਨ ਦਾ ਸਾਡੇ ਜ਼ਿਲ੍ਹਾ ਪ੍ਰਧਾਨ ਸੁਖਜੀਤ ਸਿੰਘ ਦੇ ਰਹਿਨਮਾਈ ਹੇਠ ਇਹ ਜਿਹੜੀਆਂ ਸਰਕਾਰਾਂ ਵਾ, ਇਹਨਾਂ ਦੇ ਵਤੀਰੇ ਸਹੀ ਨਹੀਂ ਗੇ। ਬਾਰਡਰ ਤੇ ਜੇ ਟਾਈਮ ਕਿਸਾਨ ਪਹੁੰਚਿਆ ਤੇ ਸਾਨੂੰ ਉੱਥੇ ਡੱਕ ਲਿਆ ਤੇ ਜ਼ੁਲਮ ਕਰਨ ਵਾਲਿਆਂ ਨੂੰ ਅੱਜ ਰਾਸ਼ਟਰਪਤੀ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਜਾ ਰਿਹਾ। ਅਸੀਂ ਉਸ ਰੋਹ ਦੇ ਵਿੱਚ ਆਣ ਕੇ ਮਜ਼ਦੂਰ ਮੋਰਚਾ ਤੇ ਗੈਰ ਰਾਜਨੀਤਿਕ ਮੋਰਚੇ ਦੀਆਂ ਜਥੇਬੰਦੀ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਜਥੇਬੰਦੀ ਨੇ ਜ਼ਿਲ੍ਹਾ ਕਪੂਰਥਲਾ ਦੇ ਵਿੱਚ ਪੁਤਲਾ ਫੂਕਿਆ। ਇਹ ਕੋਈ ਐਡੀ ਵਧੀਆ ਗੱਲ ਨਹੀਂ ਕਿ ਗੋਲੀਆਂ, ਪੰਜਾਬ ਸਰਕਾਰ ਦਾ ਓਟਾ ਵਤੀਰਾ ਵੀ ਗੋਲੀਆਂ ਮਾਰਨ ਵਾਲਾ ਲੱਭਦਾ ਨਹੀਂ। ਅੱਜ ਅਵਾਰਡ ਰਾਸ਼ਟਰਪਤੀ ਪੁਰਸਕਾਰ ਦੇ ਨਾਲ ਅਵਾਰਡ ਨੂੰ ਸਨਮਾਨਿਤ ਕਰਨ ਲੱਗ ਪਏ। ਹੁਣ ਲੱਭ ਗਿਆ ਨਾ, ਇਹਨਾਂ ਦੇ ਉੱਤੇ ਪਰਚੇ ਦਰਜ ਕਰਕੇ ਤੇ ਅੰਦਰ ਦਿੱਤੇ ਜਾਣ ਤੇ ਕਿਸਾਨਾਂ ਨੂੰ ਬਿਲਕੁਲ ਇਨਸਾਫ ਦਵਾਇਆ ਜਾਵੇ। ਵੇਖੋ ਜੀ, ਜਿਹੜੇ ਜਿੱਤੇ ਆ ਉਹਨਾਂ ਨੂੰ ਜੇਲ੍ਹਾਂ, ਹਰਿਆਂ ਨੂੰ ਅਹੁਦੇ, ਤੇ ਜਿਹੜੇ ਕਿਸਾਨ ਅੰਨਦਾਤਾ ਵਾ ਇਹਨਾਂ ਨੂੰ ਬਾਰਡਰ ਤੇ ਖਿਲਾਰ ਕੇ ਗੋਲੀ ਤੇ ਗੋਲੀਆਂ ਮਾਰਨ ਵਾਲਿਆਂ ਨੂੰ ਰਾਸ਼ਟਰਪਤੀ ਅਵਾਰਡ, ਇਹ ਕੋਈ ਵਧੀਆ ਐਡਾ ਵਤੀਰਾ ਨਹੀਂਗਾ। ਇਹ ਸਰਕਾਰ ਜਿਹੜੀ ਆ, ਇਹ ਜਿਹੜੀ ਮੋਦੀ ਸਰਕਾਰ ਆ, ਬਿਲਕੁਲ ਨਿਕੰਮੀ ਸਰਕਾਰ ਆ। ਅਸੀਂ ਜਿਹੜਾ ਸੰਘਰਸ਼ ਆ ਬਿਲਕੁਲ ਤੇਜ਼ ਕੀਤਾ ਜਾਊਗਾ। ਅਸੀਂ ਅੱਜ ਪੁਤਲਾ ਫੂਕਦੇ ਆ। ਇਹਨਾਂ ਕੋ ਕਹਿੰਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।